ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਕਮੀਜ਼ ਕਟਿੰਗ ਦੀ ਵੀਡੀਓ ਦਿੰਨੇ ਆ। ਇਹ ਲੈਸ ਲੱਗੀ ਲਗਾਈ ਹੋਈ ਆ, ਆਪਾਂ ਨਹੀਂ ਲਾਈ। ਤੇ ਆਪਾਂ ਨੀਚੇ ਵਾਲਾ ਜਿਹੜਾ ਪੱਲਾ ਆ, ਉਹਨੂੰ 2-2.5 ਇੰਚ ਥੱਲੇ ਨੂੰ ਵਧਾ ਕੇ ਰੱਖ ਲਿਆ, ਕਿਉਂਕਿ ਇਹਦਾ ਫੱਟਾ ਮੁੜੇਗਾ ਤੇ ਉੱਪਰਲੇ ਦਾ ਨਹੀਂ ਮੁੜਦਾ। ਤੇ ਇਦਾਂ ਹੀ ਲੈਸ ਲੱਗੀ ਲਗਾਈ ਹੋਈ ਹੈ ਇਸ ਤਰ੍ਹਾਂ ਕਮੀਜ਼ ਦੇ ਪਰਲੇ ਪਾਸੇ ਬਾਹਾਂ ਬਣਨੀਆਂ। ਤੇ ਇਹਨੂੰ ਆਪਾਂ ਅੱਜ ਤੁਹਾਨੂੰ ਕਟਿੰਗ ਕਰਕੇ ਦਿਖਾਵਾਂਗੇ। ਇਹਦਾ ਮੇਜਰਮੈਂਟ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਲੈਣਾ। ਕਮੀਜ਼ ਦਾ ਨਾਪਾ ਤੁਹਾਨੂੰ ਦੱਸ ਦਿੰਦੇ ਆਪਾਂ ਕਿਵੇਂ ਲੈਣਾ। ਤੇ ਇਸ ਲਈ ਆਪਾਂ ਸਟੈਂਡ ਤੇ ਲਾਉਨੇ ਆ ਤੇ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹ ਤੁਸੀਂ ਪਹਿਲਾਂ ਇਹਦਾ ਨਾਪਾ ਕਰਨਾ ਆ ਤੀਰੇ ਦਾ। ਇਹ ਤੁਸੀਂ ਇਸ ਤਰ੍ਹਾਂ ਮਿਣ ਲੈਣਾ, ਪੂਰੇ 11 ਇੰਚ ਆ। ਤੇ 11 ਇੰਚ ਤੋਂ ਆਪਾਂ ਨਾ 1 ਇੰਚ ਵਧਾ ਕੇ ਲੈਂਦੇ ਹੁੰਦੇ ਆ ਸਲਾਈਆਂ ਦਾ। ਅੱਧਾ ਇੰਚ ਇੱਧਰ ਵੱਧ ਜਾਂਦਾ ਤੇ ਅੱਧਾ ਇੰਚ ਇੱਧਰ। ਜੇ ਤੁਹਾਡਾ 11 ਆ ਰਿਹਾ ਤਾਂ ਤੁਸੀਂ 12 ਰੱਖਣਾ, ਠੀਕ ਹੈ। ਆ ਜਿਹੜਾ ਛਾਤੀ ਦਾ ਆਪਾਂ ਮੇਜਰਮੈਂਟ ਲੈਂਦੇ ਆ ਨਾ, ਇਹਦੇ ਬਿਲਕੁਲ ਸਲਾਈਆਂ ਤੁਸੀਂ ਜੇ ਤੁਸੀਂ ਪੁੱਠਾ ਕਰਕੇ ਲੈ ਰਹੇ ਹੋ ਤਾਂ ਫਿਰ ਠੀਕ ਆ, ਤਾਂ ਵੀ ਠੀਕ ਹੈ। ਜੇ ਤੁਸੀਂ ਸਿੱਧਾ ਸਿੱਧਾ ਕਰਕੇ ਲੈ ਰਹੇ ਹੋ ਤਾਂ ਵੀ ਤੁਸੀਂ ਬਿਲਕੁਲ ਜਿਹੜਾ ਇਸ ਤਰ੍ਹਾਂ ਬਿਲਕੁਲ ਸਲਾਈਆਂ ਬਾਹਰ ਕੱਢ ਕੇ। 17.5 ਛਾਤੀ ਦਾ ਨਾਪ ਹੈ, ਮੈਨੂੰ ਤਾਂ ਪਤਾ, ਮੈਂ ਤੁਹਾਨੂੰ ਲੈ ਕੇ ਦੱਸਦੀ ਪਈ ਆ। ਤੇ ਇਹਦਾ ਵੀ ਮੈਂ ਕਈ ਸੂਟ ਸਿਲਾਈ ਕਰਾਂ, ਫਿਰ ਮੈਨੂੰ ਯਾਦ ਰਹਿ ਜਾਂਦਾ ਹੈ। ਇਹ ਪ੍ਰੈਸ ਕੀਤਾ ਹੋਇਆ, ਬਿਲਕੁਲ ਸਲਾਈਆਂ ਬਾਹਰ ਕੱਢ ਕੇ ਇੱਥੋਂ ਪਲੇਟਾਂ ਦੇ ਅੱਧ ਦੇ ਵਿੱਚੋਂ ਆਪਾਂ ਇਹਦੀ ਕਰ ਲੈਣੀ ਹੈ ਕਮਰ। ਕਮਰ ਪੂਰੇ 15 ਇੰਚ ਕਮਰ ਆ ਇਹਦੀ। ਆਪਾਂ ਜਿਹੜਾ ਕਦੇ ਵੀ ਨਾਪਾ ਲੈਣਾ, ਹਿੱਪ ਤੋਂ ਲੈਣਾ ਆ, ਉਹਦੇ ਤੋਂ ਨੀਚੋਂ ਨਾ ਘੇਰੇ ਤੋਂ ਨਹੀਂ ਲੈਣਾ। ਘੇਰਾ ਕਈਆਂ ਦਾ ਛੋਟਾ ਕੀਤਾ ਹੁੰਦਾ, ਜਿਹੜੇ ਜ਼ਿਆਦਾ ਪਤਲੇ ਹੁੰਦੇ ਨੇ ਉਹਨਾਂ ਦਾ ਥੋੜਾ ਜਿਹਾ ਵਧਾਇਆ ਹੁੰਦਾ ਅੱਧਾ ਅੱਧਾ ਇੰਚ, ਜਿਹੜੇ ਭਾਰੀ ਹੁੰਦੇ ਨੇ ਉਹਨਾਂ ਦਾ ਉੱਪਰੋਂ ਹਿੱਪ ਜ਼ਿਆਦਾ ਹੁੰਦੀ ਹੈ ਤਾਂ ਥੋੜਾ ਜਿਹਾ ਨਾ ਅੱਧਾ ਅੱਧਾ ਇੰਚ ਜਿਹੜਾ ਘੇਰਾ ਆ ਉਹਨੂੰ ਘਟਾ ਦਿੰਦੇ ਨੇ ਤਾਂ ਕਿ ਜ਼ਿਆਦਾ ਘੇਰਾ ਜਿਹਾ ਨਾ ਲੱਗੇ। ਇਹ ਆਪਣਾ 8.25 ਇਹਦੀ ਹਿੱਪ, 18.25 ਆ ਇਹਦੀ ਹਿੱਪ, ਸੌਰੀ, 8.25 ਕਹਤਾ, 18.25। ਘੇਰਾ ਜਿਹੜਾ ਜੇ ਕਢਾਈ ਹੋਈ ਹੈ ਜਾਂ ਕੁਝ ਵੀ ਲੱਗਾ, ਤੁਸੀਂ ਬੈਕ ਸਾਈਡ ਤੋਂ ਇਹਦਾ ਲੈਣਾ ਹੈ ਨਾਪ। ਕਢਾਈ ਵਾਲਾ ਵੀ ਅੱਗੋਂ ਇਕੱਠਾ ਹੋ ਜਾਂਦਾ ਤੇ ਲੈਸ ਵਗੈਰਾ ਵਾਲਾ ਵੀ। ਇਹ ਵੀ 8.25 ਤੇ ਹੀ ਆ, 18.25 ਤੇ ਆ, 18.25 ਹੀ ਇਹਦਾ ਘੇਰਾ। ਤੇ ਇਹਦੀ ਲੰਬਾਈ ਦਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹਦੀ ਲੈਸ ਸਮੇਤ ਹੈਗੀ ਹੈ ਲੰਬਾਈ। ਤੁਸੀਂ ਆਰਾਮ ਨਾਲ ਥੱਲੇ ਰੱਖ ਕੇ ਨਾਪਾ ਲੈ ਲਿਓ। ਮੈਂ ਇਹਦਾ ਲਿਆ ਹੋਇਆ, ਮੈਨੂੰ ਪਤਾ ਹੈ। 43 ਆ। 43 ਇੰਚ ਤੋਂ ਤੁਸੀਂ 3 ਇੰਚ ਵੱਧ ਰੱਖਣਾ, ਅੱਧਾ ਇੰਚ ਉੱਪਰੋਂ ਤੇ 2.5 ਇੰਚ ਫੋਲਡ ਦਾ ਨੀਚੇ। ਤੁਸੀਂ 3 ਇੰਚ ਵੱਧ ਲੈ ਲਿਆ ਕਰੋ। ਤੇ ਜਿਹੜਾ ਆ ਤੁਸੀਂ ਤੁਹਾਨੂੰ ਆਪਾਂ ਦੱਸਿਆ 18.25, ਤੇ ਇਹਦਾ ਵੀ 3 ਇੰਚ ਸਾਈਡਾਂ ਤੋਂ ਲੈ ਲਿਆ ਕਰੋ ਤੇ 1.5 ਇੰਚ ਫੋਲਡ ਹੋ ਜਾਂਦਾ। ਜੇ ਤੁਸੀਂ ਕੋਈ ਪਾਈਪਿੰਗ ਵਗੈਰਾ ਲੈਣੀ, ਫਿਰ ਤੁਸੀਂ 2-2 ਇੰਚ ਰੱਖਣਾ, 4 ਇੰਚ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਆਪਣੀ ਬਾਜੂ ਦੀ ਆ ਜਿਹੜੀ ਲੰਬਾਈ, ਉਹ ਵੀ ਐਂ ਨਾਪ ਲੈਣੀ ਹੈ।
16.5 ਤਿਆਰ ਹੈ, 16.5 ਤਿਆਰ ਹੈ ਤੇ ਇਹਨੂੰ ਆਪਾਂ ਲਵਾਂਗੇ ਅੱਧੇ ਇੰਚ ਦਾ ਮਾਰਜਨ ਉੱਪਰੋਂ ਤੇ 2 ਇੰਚ ਦਾ ਨੀਚੇ ਤੋਂ। ਇਹ ਆਪਾਂ 2.5 ਇੰਚ ਬਾਜੂ ਜਿਹੜੀ ਲੰਬੀ ਲਵਾਂਗੇ। ਇਹਦਾ ਵੀ ਇਹੀ ਹਿਸਾਬ ਕਿਤਾਬ ਹੈ। ਤੇ ਇਦਾਂ ਕਮੀਜ਼ ਦੇ ਪਲੇਟਾਂ ਦਾ ਵੀ ਆਪਾਂ ਲੈ ਲਈਦਾ ਆ। ਕਮੀਜ਼ ਦੇ ਪਲੇਟਾਂ ਦਾ ਇਹ ਹਿਸਾਬ ਕਿਤਾਬ ਹੁੰਦਾ, ਸਿਰਫ ਉੱਪਰਲੇ ਦਾ ਹੀ ਹੁੰਦਾ ਜ਼ਿਆਦਾ, ਨਿਚਲੇ ਦਾ ਤਾਂ ਆਪਾਂ ਜਿੱਦਾਂ ਦੀ ਕਿਸੇ ਦੀ ਫਿਟਿੰਗ ਹੁੰਦੀ ਆ ਉਵੇਂ ਹੀ ਲੈ ਲਈਦਾ। ਜੇ ਇਹ 10.5 ਤੇ ਪਏ ਹੋਏ ਨੇ, ਇਹ ਆਪਣੇ 9.5 ਤੇ ਪਏ ਨੇ, ਤੇ ਆਪਾਂ 10 ਤੇ ਲੈਣਾ ਤਿਆਰ। ਅੱਧੇ ਇੰਚ ਵਾਲਾ ਜਿਹੜਾ ਉੱਪਰਲਾ ਹੈ ਨਾ ਮਾਰਜਨ, ਉਹਨੂੰ ਆਪਾਂ ਵਿੱਚ ਹੀ ਲੈ ਲਈਦਾ। 9.5 ਤੇ ਨੇ ਤਿਆਰ ਤੇ 10 ਤੇ ਪਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਆਪਣੇ ਕਮੀਜ਼ ਨੂੰ ਇਸੇ ਨਾਪੇ ਦੇ ਨਾਲ ਕਟਿੰਗ ਕਰਦੇ ਹਾਂ। ਠੀਕ ਹੈ ਜੀ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਅੱਜ ਤੁਹਾਨੂੰ ਕਮੀਜ਼ ਦੀ ਕਟਿੰਗ ਕਰਕੇ ਦਿਖਾਉਣੀ ਆ। ਇਹਦੇ ਤੇ ਆਪਾਂ ਵਾਈਟ ਨਾਲ ਲੱਗੇ ਸੀ ਨਿਸ਼ਾਨ ਲਾਉਣ, ਫਿਰ ਨਾ ਇਹਦੇ ਤੇ ਦਿਸਦਾ ਨਹੀਂਗਾ। ਤੇ ਇਹ ਹੈਗਾ ਆ ਆਪਣਾ 11 ਇੰਚ ਤਿਆਰ ਆ ਇਹਨਾਂ ਦਾ, ਤੇ ਆਪਾਂ 12 ਤੇ ਰੱਖਾਂਗੇ, ਜਾਣੀ ਅੱਧ ਚ ਲਾਵਾਂਗੇ ਨਿਸ਼ਾਨ 6 ਇੰਚ ਤੇ। ਇਹ ਤੁਸੀਂ 6 ਤੇ ਲਾਉਣਾ, ਆਹ ਵਾਲਾ ਲਾਉਣਾ 7 ਤੇ। ਇਦਾਂ ਬਾਕਸ ਬਣਾ ਲੈਣਾ ਇੱਕ, ਇੱਥੋਂ ਵੀ 7 ਤੇ ਨਿਸ਼ਾਨ ਲਾਓ। ਬਾਕਸ ਬਣਾ ਕੇ ਤੇ ਆਪਾਂ ਲਾਉਣੇ ਨੇ ਪਲੇਟਾਂ ਦੇ ਨਿਸ਼ਾਨ 11 ਇੰਚ। ਇਹ 9.5 ਤੇ ਪਲੇਟ ਆਉਂਦੇ ਨੇ, ਆਪਾਂ 10 ਤੇ ਪਾਵਾਂਗੇ, 10.5 ਤੇ ਨਿਸ਼ਾਨ ਲਾਵਾਂਗੇ। 9.5 ਤੇ ਨਾ ਥੋੜੇ ਉੱਚੇ ਜਿਹੇ ਹੋ ਜਾਂਦੇ ਨੇ। ਪਲੇਟ ਪਾਵਾਂਗੇ ਆਪਾਂ 7 ਇੰਚ ਦਾ। ਇਧਰੋਂ ਵੀ ਆਪਾਂ ਮਿਣ ਲੈਣਾ 3.5 ਤੇ, ਤੇ ਇੱਥੋਂ ਵੀ 3.5 ਤੇ, 3.5 ਤੇ ਮਿਲਾ ਲੈਣਾ ਇੱਧਰ ਨਾਲ। ਚਾਹੇ ਤੁਸੀਂ ਇਸ ਤਰ੍ਹਾਂ ਫੀਤਾ ਧਰ ਕੇ ਵੀ ਮਿਲਾ ਸਕਦੇ ਹੋ। ਲਓ ਜੀ, ਜੇ ਕੋਈ ਪਤਲਾ ਬੰਦਾ ਹੈ, ਪਤਲਾ ਹੈ ਆਪਣਾ ਨਾਪਾ ਆ, ਤਾਂ ਉਹਦੇ ਤੁਸੀਂ 2 ਜਾਂ 1.5 ਦਾ ਹੀ ਉਹ ਰੱਖਣਾ। ਆਪਾਂ 2 ਦਾ ਰੱਖਦੇ ਹਾਂ। ਭਾਰੇ ਭਾਰੀ ਨਾਪੇ ਦਾ ਆਪਾਂ ਇੱਥੇ ਕੋਨੇ ਤੇ ਲੈ ਜਾਂਦੇ ਹਾਂ, ਇਹ ਥੋੜਾ ਜਿਹਾ ਉੱਪਰ ਜਾਊਗਾ, ਕਿਉਂਕਿ ਛਾਤੀ ਦਾ ਜਿਹੜਾ ਨਾਪਾ ਹੈ ਘੱਟ ਹੈ, ਫਿਰ ਇਧਰੋਂ ਜਿਹੜਾ ਫਰਕ ਹੈ ਨਾ ਫਿਰ ਉਹ ਘੱਟ ਰਹਿ ਜਾਂਦਾ ਹੈ। 3.5 ਦਾ ਇੰਚ ਦਾ ਤਾਂ ਫਰਕ ਹੋਣਾ ਚਾਹੀਦਾ ਇੱਧਰੋਂ ਆਪਣਾ। ਆਹ ਵਾਲਾ 2 ਇੰਚ ਦਾ ਆਪਾਂ ਇੱਥੇ ਲਾਉਣੇ ਨਿਸ਼ਾਨ।
ਲਓ ਜੀ, ਆਹ ਕਮੀਜ਼ ਦੇ ਨਿਸ਼ਾਨ ਹੋ ਗਏ ਆਪਣੇ। ਆਹ ਫਰੰਟ ਸਾਈਡ ਦੀ ਆਪਣੀ ਕਟਾਈ ਹੋ ਗਈ ਤੇ ਛਾਤੀ ਹੈਗੀ ਇਹਨਾਂ ਦੀ, ਛਾਤੀ ਦਾ ਨਿਸ਼ਾਨ ਇਹਨਾਂ ਦਾ 17.5 ਹੈ, ਇਹਨਾਂ ਦਾ ਤਿਆਰ, ਤੇ ਆਪਾਂ ਵੱਧ ਰੱਖਾਂਗੇ ਕੁਝ ਤੇ ਆਹ ਵਾਲੇ ਪਲੇਟ ਕਰਕੇ ਜਿਹੜਾ ਇਹ ਘੱਟ ਹੋ ਜਾਂਦਾ, ਕੁਝ ਆਹ ਵਾਲੇ ਪਲੇਟ ਕਰਕੇ ਘੱਟ ਹੋ ਜਾਂਦਾ। ਜਦੋਂ ਆਹ ਪਲੇਟ ਇੱਥੋਂ ਪੈਂਦਾ ਨਾ ਤੇ ਮੋਢਾ ਥੋੜਾ ਘੱਟ ਜਾਂਦਾ, ਫਿਰ ਆਪਾਂ ਇੱਥੋਂ ਵੱਧ ਰੱਖਦੇ ਅੱਧਾ ਇੰਚ। ਇਸ ਕਰਕੇ ਤਾਂ ਆਪਾਂ ਨਾ ਨਿਸ਼ਾਨ ਪਹਿਲਾਂ ਹੀ ਜਿਹੜਾ ਵੱਧ ਲਾਇਆ। ਇੱਥੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ 7 ਤੇ, ਕਿਉਂਕਿ ਇਹ ਬਿਲਕੁਲ ਪਤਲੇ ਨੇ, ਇਹ ਸਰੀਰ ਦੇ ਹਿਸਾਬ ਨਾਲ ਨਿਸ਼ਾਨ ਨੇ ਜਿਹੜੇ ਆਪਣੇ ਬਣ ਜਾਂਦੇ ਨੇ। ਠੀਕ ਹੈ, ਆਪਾਂ ਇੱਥੋਂ ਲਾਵਾਂਗੇ, ਜੇ ਉੱਪਰੋਂ ਲਾਵਾਂਗੇ ਤੇ ਉਹ ਵੀ ਉਹੀ ਹਿਸਾਬ ਹੁੰਦਾ। ਜੇ ਇੱਥੋਂ ਲਾਵਾਂਗੇ ਅੱਧਾ ਇੰਚ ਇੱਥੇ ਸਿਲਾਈ 'ਚ ਆ ਜਾਣਾ ਤੇ ਆਪਾਂ 15 ਰੱਖਣਾ, ਫਿਰ ਆਪਾਂ 15.5 ਤੇ ਨਿਸ਼ਾਨ ਲਾ ਲੈਣਾ। 18.5, 18.5 ਇਹਨਾਂ ਦੀ ਹਿੱਪ ਹੈ ਤੇ 15 ਇੰਚ ਹੈਗੀ ਆ 7.5 ਤੇ 15 ਇੰਚ ਇਹਨਾਂ ਦੀ ਫਿਟਿੰਗ ਹੈ ਤੇ ਆਪਾਂ 8.5 ਤੇ ਲਾਵਾਂਗੇ। 1 ਇੰਚ ਆਪਾਂ ਫਾਲਤੂ ਲਾਵਾਂਗੇ, ਉਹ ਪਲੇਟਾਂ ਦਾ ਜਿਹੜੇ ਦੋ ਪਲੇਟ ਪੈਣੇ ਨੇ ਇਹਨਾਂ ਦਾ ਅੱਧਾ ਅੱਧਾ ਇੰਚ ਵਿੱਚ ਆ ਜਾਣਾ। ਠੀਕ ਹੈ, ਇਹਨੂੰ ਆਪਾਂ ਇਸ ਤਰ੍ਹਾਂ ਮਿਲਾਵਾਂਗੇ ਤੇ ਇੱਧਰੋਂ ਭਾਵੇਂ ਤੁਸੀਂ ਇਸ ਤਰ੍ਹਾਂ ਰੱਖ ਕੇ ਵੀ ਮਿਲਾ ਸਕਦੇ ਹੋ। ਜੇ ਤੁਹਾਡੇ ਕੋਲ ਦੂਜੀ ਹੈਗੀ ਕਟਾਈ ਕਰਨ ਵਾਲੀ ਸੇਫ ਪੱਟੀ ਜੀ ਤਾਂ ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ, ਨਹੀਂ ਤੇ ਆਪਾਂ ਤਾਂ ਇਹਦੇ ਨਾਲ ਹੀ ਕੰਮ ਚਲਾ ਲੈਂਦੇ ਹਾਂ। ਆਹ ਆਪਣਾ ਫਿਟਿੰਗ ਦਾ ਨਿਸ਼ਾਨ ਲੱਗ ਗਿਆ। ਹੁਣ ਇੱਥੋਂ ਛਾਤੀ ਤੋਂ 1 ਇੰਚ ਦਾ ਨਿਸ਼ਾਨ ਆਪਾਂ ਲਾ ਲੈਣਾ 3.5 ਤੱਕ, ਇੱਥੇ 3.5 ਦੇ ਫਰਕ ਤੱਕ ਇਹ ਆਪਾਂ ਨੂੰ ਆਪਾਂ ਲਾਇਆ ਅੰਦਾਜ਼ੇ ਨਾਲ ਆਪਣਾ ਪੂਰਾ ਹੀ ਆਉਂਦਾ ਹੈ। ਇਸ ਤਰ੍ਹਾਂ ਆ ਦੇਖੋ, ਪੂਰਾ 1 ਇੰਚ ਦਾ ਰਹਿ ਗਿਆ ਤੇ ਇੱਥੋਂ ਵੇਖ ਲਿਆ ਜੇ ਤੁਸੀਂ ਨਾ, ਅੰਦਾਜ਼ਾ ਹੀ ਹੋ ਜਾਂਦਾ ਪੂਰਾ। ਵੇਖੋ 3.5 ਆਇਆ। ਆਪਾਂ ਕਰਦੇ ਕਟਾਈ ਕੈਂਚੀ ਲਾ ਕੇ। ਲਓ ਜੀ, ਪਹਿਲਾਂ ਆਪਾਂ ਬੈਕ ਸਾਈਡ ਦੀ ਕਟਾਈ ਕਰਾਂਗੇ। ਹੁਣ ਦੋ ਪੱਲੇ ਚੱਕ ਕੇ ਫਰੰਟ ਸਾਈਡ ਤੇ।
ਕੰਨੀ ਆਪਾਂ ਕੱਟ ਕਰ ਲੈਣੀ ਹੈ। ਫਿਰ ਵਿੱਚ ਆਪਾਂ ਜਿਹੜੇ ਇੱਥੇ ਛੋਟੇ ਛੋਟੇ ਟੱਕ ਲਾਉਣੇ ਹੁੰਦੇ ਨੇ, ਉਹ ਭਾਵੇਂ ਤੁਸੀਂ ਇਸ ਤਰ੍ਹਾਂ ਪਹਿਲਾਂ ਹੀ ਲਾ ਲਓ, ਤਾਂ ਵੀ ਕੋਈ ਚੱਕਰ ਨਹੀਂ। ਆਹ ਆਪਾਂ ਲਾਵਾਂਗੇ ਇੱਥੇ ਪਲੇਟ ਦਾ। ਆਹ ਲੱਗਿਆ ਹਿੱਪ ਦਾ। ਇੱਕ ਛੋਟਾ ਜਿਹਾ ਪੈਸ ਕੋਨੇ 'ਤੇ ਲਾ ਲੈਂਦੇ ਹਾਂ, ਇੱਕ ਆਪਣੇ ਇੱਥੇ ਲੱਗ ਜੂਗਾ। ਇਹ ਨਾ ਵੀ ਭਾਵੇਂ ਲਾਓ, ਕੋਈ ਚੱਕਰ ਨਹੀਂ ਐਡਾ, ਕਿਉਂਕਿ ਆਪਣਾ ਜਿਹੜਾ ਸਾਰਾ ਹੁਣ ਇਹਨੂੰ ਆਪਾਂ ਗੂੜਾ ਕਰ ਦੇਣਾ। ਸਾਰੇ ਨਿਸ਼ਾਨ ਜਿਹੜੇ ਨੇ ਆਪਣੇ ਦੂਜੇ ਪਾਸੇ ਚੱਲ ਜਾਣੇ। ਇੰਨਾ ਤਾਮ ਜਾਮ ਨਹੀਂ ਕਰਨਾ ਪੈਂਦਾ। ਆਹ ਤਰੀਕੇ ਦੇ ਨਾਲ ਇੰਨਾ ਨਹੀਂ ਉਹ ਕਰਨਾ ਪੈਂਦਾ ਵੀ ਆਪਾਂ ਨੂੰ ਸੂਈਆਂ ਨਾਲ ਜਾਂ ਕੈਂਚੀ ਦੀ ਨੋਕ ਨਾਲ ਨਿਸ਼ਾਨ ਲਾਣੇ ਪੈਣ। ਆਹ ਦੇਖੋ, ਇੱਧਰ ਨਿਸ਼ਾਨ ਆ ਗਏ ਨੇ। ਜੇ ਫਿੱਕੇ ਆਉਣ ਨਿਸ਼ਾਨ ਤੇ ਤੁਸੀਂ ਨਾਲ ਦੀ ਨਾਲ ਗੂੜ੍ਹੇ ਕਰ ਲੈਣੇ ਨੇ, ਤੇ ਜੇ ਗੂੜ੍ਹੇ ਆ ਜਾਣ ਫਿਰ ਤੁਸੀਂ ਉਹ ਕਰ ਲੈਣਾ, ਇਹਨੂੰ ਇਸ ਤਰ੍ਹਾਂ ਹੀ ਰੱਖ ਲੈਣਾ। ਲਓ ਜੀ, ਆਪਣੇ ਨਿਸ਼ਾਨ ਲੱਗ ਗਏ ਫਰੰਟ ਸਾਈਡ ਦੇ। ਬੈਕ ਸਾਈਡ ਦਾ ਆਪਾਂ ਗਲੇ ਦਾ ਰੱਖਣਾ 2 ਇੰਚ ਦਾ। 5 ਇੰਚ ਆਪਾਂ ਤਿਆਰ ਰੱਖਣਾ, 5.5 ਤੇ ਆਪਾਂ ਰੱਖਾਂਗੇ। ਜੇ ਕੋਈ ਪਤਲਾ ਹੋਵੇ ਤੇ ਤੁਸੀਂ ਉੱਪਰੋਂ 2 ਇੰਚ ਰੱਖ ਕੇ ਨੀਚੋਂ 2.5 ਕਰ ਸਕਦੇ ਹੋ, ਤੇ ਜੇ ਆਪਾਂ ਉੱਪਰੋਂ 2.5 ਰੱਖ ਲਾਂਗੇ ਤਾਂ ਨੀਚੋਂ ਆਪਾਂ 2.25 ਤੇ ਲੈ ਜਾਵਾਂਗੇ। ਥੋੜ੍ਹਾ ਜਿਹਾ ਇਹ ਹਿਸਾਬ ਕਿਤਾਬ ਤਰੀਕਾ ਹੋ ਜਾਂਦਾ। ਹੁਣ ਆਪਾਂ ਇੱਥੋਂ 2.25 ਤੇ ਵੀ ਰੱਖ ਲਾਂਗੇ, ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਆਪਣਾ ਉੱਤੋਂ ਗਲਾ ਨਹੀਂ ਚੌੜਾ ਜਿਹਾ ਬਣਦਾ, ਨੀਚੋਂ ਤਾਂ ਥੋੜ੍ਹਾ ਜਿਹਾ ਕੋਈ ਚੱਕਰ ਨਹੀਂ ਹੁੰਦਾ, ਮਾੜਾ ਜਿਹਾ ਆਪਾਂ ਕਰ ਲਈਦਾ, ਜ਼ਿਆਦਾ ਇੰਨਾ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਆਪਾਂ ਕੋਨੇ ਚੋਂ ਗੋਲਾਈ ਦੇ ਦੇਣੀ। ਲਓ ਜੀ, ਇੱਦਾਂ ਖੋਲ੍ਹ ਕੇ ਵੇਖ ਲਿਆ ਕਰੋ, ਸਹੀ ਆ ਗਿਆ। ਜੇ ਕਿਤੋਂ ਮਾੜਾ ਮੋਟਾ ਹੋਵੇ ਤਾਂ ਵੇਖ ਕੇ ਉੱਥੋਂ ਕਰ ਲਈਦਾ, ਠੀਕ ਹੈ। ਤੇ ਬੈਕ ਦੇ ਪਲੇਟ ਵੀ ਆਪਾਂ ਪਾ ਲੈਂਦੇ ਹਾਂ। 10.5 ਤੇ ਪਾਉਣੀ ਆ ਆਪਾਂ, 10 ਤੇ ਰਹਿ ਜਾਣੀ।
ਲਓ ਜੀ, ਇਦਾਂ ਹੀ ਆਪਾਂ ਬੈਕ ਸਾਈਡ ਤੇ ਵੀ ਇਸ ਤਰ੍ਹਾਂ ਕਰਕੇ ਨਿਸ਼ਾਨ ਲਾ ਲੈਣੇ ਨੇ। ਇੱਕ ਇੱਥੇ ਲਾ ਲਿਆ, ਇੱਕ ਇੱਥੇ। ਬਰਸਾਤੀ ਜਿਹੇ ਮੌਸਮ ਹੋਣ ਕਰਕੇ ਨਾ ਚਾਕ ਜਿਹੜੇ ਸਲਾਬ ਗਏ, ਭੁਰਨ ਲੱਗ ਗਏ। ਲਓ ਜੀ, ਇਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਜੀ। ਸਤਿ ਸ਼੍ਰੀ ਅਕਾਲ ਜੀ।